ਕਿੰਨੇ 50 ਦਾ ਕੀ ਹੈ?
ਹੂੰ ਹੂੰ 50 ਰੁਪਏ।
ਕ੍ਰਿਸ਼ਨਾ ਦੀ ਹੱਟੀ ਤੇ ਹੈ।
ਆਹ ਦੁਪੱਟਾ ਇਹਦਾ।
ਆਹ ਦੁਪੱਟਾ ਹੈ।
ਹੂੰ।
ਠੀਕ ਆ।
ਉਹ ਦੂਏ ਦਾ ਕਿਹੜਾ ਦੁਪੱਟਾ?
ਦੂਏ ਨਾਲ ਕੱਢਿਆ ਹੋਇਆ ਇਹਦੇ ਨਾਲ। ਆਹ ਨਾ ਵੀਰੇ ਦਾ ਉਹਦੇ ਨਾਲ ਹੈ।
ਕਲਰ ਲਾਈਟ ਡਾਰਕ ਸਾਰੇ ਤਰ੍ਹਾਂ ਦਾ ਮਿਲ ਜਾਣਾ।
ਉਹ ਕਹਿੰਦੇ ਬਣਾਉਣਾ ਵੀ ਪਲਾਜੋ ਆ ਇਹ।
ਹਾਂ, ਬਣਾਉਣਾ ਹੀ ਪਲਾਜੋ।
ਪਲਾਜ਼ੋ ਆ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੇ ਬਲੌਗ ਦੀ ਆਪਾਂ ਕਰਦੇ ਹਾਂ ਸਟਾਰਟਿੰਗ। ਤੇ ਆਪਣੇ ਨਾਲ ਬੰਦੇ ਉਹੀ ਪੁਰਾਣੇ ਜਾ ਰਹੇ ਆ ਫਿਲਹਾਲ ਤਾਂ, ਇੱਧਰ ਰੈਡੀ ਹੋ ਗਏ।
ਰੈਡੀ ਬੈਠੇ ਆ।
ਹਾਂ, ਜਾਣਾ ਪਤਾ ਨਹੀਂ ਸਾਨੂੰ ਇਹ ਕਿੱਥੇ ਆ।
ਹਾਂ, ਸਮਰਾਲੇ ਚੱਲਦੇ ਆ ਅੱਜ।
ਸਮਰਾਲੇ ਚਲੋ
ਹਾਂ।
ਦੇਖੀ, ਇਹਨਾਂ ਨੇ ਉੱਥੇ ਗੇੜਾ ਕਢਾ ਕੇ ਮੋੜ ਕੇ ਲੈ ਕੇ ਆਉਣਾ।
ਚੱਲ ਕੋਈ ਨਾ, ਤੂੰ ਗੇੜਾ ਕੱਢਿਆ ਆਈ।
ਚੱਲ, ਧੁੱਪ 'ਚ ਦੇਖ ਲੈ, ਧੁੱਪ 'ਚ ਗੇੜਾ ਕੱਢਣ ਜਾਣਾ ਇਹਨੇ।
ਹੋਰ
ਤੂੰ ਗੇੜਾ ਕੱਢ ਕੇ ਮੁੜਿਆ ਆਈ।
ਚਲੋ ਲਓ ਵੀ, ਪਹੁੰਚ ਗਏ ਆਪਾਂ ਸਮਰਾਲੇ। ਪਤਾ ਹੈ ਹੀ ਨਹੀਂ ਕਿੱਥੇ ਆ, ਕਿੱਥੇ ਜਾਣਾ ਹੁਣ ਆਪਾਂ ਨੇ।
ਆ ਸਾਈਡ ਉਹ ਤਾਂ ਇੱਧਰ ਸਾਹਮਣੇ ਨੂੰ
ਸਮਰਾਲੇ ਦੀ ਗਲੀ 'ਚ ਫਿਰਦੇ ਆ ਅਸੀਂ।
ਸਾਹਮਣੇ ਖੜਦਾ
ਕਿੱਧਰ ਜਾਣਾ?
ਇਹ ਸਾਹਮਣੇ ਖੜਦੇ ਆ ਉਹ ਤਾਂ।
ਲਓ ਜੀ, ਪਹੁੰਚ ਗਏ ਆਪਾਂ ਕੱਪੜੇ ਵਾਲਿਆਂ ਦੇ। ਕਰੋ ਚੈੱਕ। ਕਿਹੜੇ ਨੇ ਬਾਈ ਇਹ? ਅਹਿਮਦਾਬਾਦ ਵਾਲੇ ਭਾਈ।
ਨੁਕਸਾਨ ਹੋ ਗਿਆ ਯਾਰ, ਨੁਕਸਾਨ ਹੋ ਗਿਆ।
ਕੀ ਹੋ ਗਿਆ?
ਆਹ ਛੱਲਾ ਟੁੱਟ ਗਿਆ ਯਾਰ ਸਮਰਾਲੇ ਆਏ ਤੇ।
ਚੱਲ ਕੋਈ ਨਾ।
ਉਹ ਦੋ ਬੰਦਿਆਂ ਤੋਂ ਲੈਣਾ ਹੁਣ ਆਪਾਂ, ਇਹ ਨੁਕਸਾਨ ਉਹ ਲੈ ਕੇ ਆਏ ਨੇ ਆਪਾਂ।
ਹਾਂ, ਬਾਕੀ ਆਹ ਲੱਗੇ ਨੇ ਕੱਪੜੇ, ਬਾਕੀ ਅੰਦਰ ਵੀ ਲੱਗੇ ਨੇ ਇਹਨਾਂ ਦੇ।
ਭਾਰੀ ਨੁਕਸਾਨ।
ਚੱਲ ਕੋਈ ਨਾ। ਕੀ ਆ?
ਪੂਰੇ ਚ ਕਲਰ ਕਿਹੜਾ?
ਇਹ ਚ ਕਲਰ ਇੱਕ ਆ।
ਆਹ ਡਿਜ਼ਾਈਨ ਹੈ।
ਇਹ ਕੀ ਰੇਂਜ ਚ ਨੇ ਵੀਰੇ? ਕਾਟਨ ਦਾ ਉਹ ਵੀਰੇ।
ਚੱਕੋ ਬਈ।
ਜਿਹੜੇ ਬਾਹਰ ਨਹੀਂ ਹੈਗੇ ਜੀ।
ਨਾ ਉਹ ਨਹੀਂ ਤਾਂ ਸਮਾਇਆ ਹੋਇਆ।
ਆਹ ਦੇਖੋ ਇੱਕ, ਆਹ ਕਿਵੇਂ ਕੀ ਆ?
ਇਹ ਵੀ ਠੀਕ ਆ। 1150 ਦਾ ਆਹ, 700-800 ਦੀ ਰੇਂਜ ਚ।
ਲੋਟ ਆ ਫਿਰ ਨਾ।
ਹੂੰ।
ਉਹ ਫੜ ਕੇ ਦੇਖ।
ਆ ਚੱਕ ਭਾਈ,
ਆਹ ਦੁਪੱਟਾ ਇਹਦਾ।
ਆਹ ਦੁਪੱਟਾ ਹੈ।
ਹੂੰ।
ਠੀਕ ਆ।
ਉਹ ਦੂਏ ਦਾ ਕਿਹੜਾ ਦੁਪੱਟਾ?
ਦੂਏ ਨਾਲ ਕੱਢਿਆ ਹੋਇਆ ਇਹਦੇ ਨਾਲ। ਆਹ ਨਾ ਵੀਰੇ ਦਾ ਉਹਦੇ ਨਾਲ ਐਕਣ ਦਾ ਆਹ ਦੁਪੱਟਾ ਕੱਢਿਆ ਹੋਇਆ।
ਆਹ ਠੀਕ ਆ ਮੇਰੇ ਹਿਸਾਬ ਨਾਲ। ਇਹ ਨਾ ਫੁੱਲ ਜਿਹੇ ਮੋਟੇ ਲੱਗਦੇ ਨੇ ਮੈਨੂੰ।
ਹੂੰ।
ਬਾਕੀ ਦੇਖ ਲਓ ਭਾਈ। ਲੈ ਮਾੜਾ ਸੂਟ ਦੱਸ।
ਸੂਟ ਸੋਹਣਾ। ਚਿਕਨ ਦਾ ਵਰਕ ਉੱਪਰ।
ਸਹੀ।
ਹੂੰ।
ਅੱਛਾ, ਚੱਕੋ ਭਾਈ ਦੁਪੱਟੇ। ਕਿੰਨੇ 50 ਦਾ ਕੀ ਹੈ?
ਹੂੰ।
ਹੂੰ ਹੂੰ 50 ਰੁਪਏ।
ਕ੍ਰਿਸ਼ਨਾ ਦੀ ਹੱਟੀ ਤੇ ਹੈ।
ਜਿਹੜਾ ਮਰਜ਼ੀ ਚੱਕੋ।
ਆਹ ਨਾਲ ਦੀ ਇਹਦੇ ਨਾ।
ਹੂੰ ਹੂੰ ਆਹ ਨਾਲ ਦਾ ਹੀ ਹੈ।
ਆਹ ਦੇਖ।
ਆਹ ਦੇਖ ਲਓ। ਤੁਸੀਂ ਆ ਵੀ ਰੰਗ ਸੋਹਣਾ। ਮੰਮੀ ਆਹ ਲੈ ਲੈ।
ਲੈ
ਮੰਮੀ ਨੂੰ
ਹਾਂ ਕਿ ਨਹੀਂ?
ਕੱਪੜਾ ਵੀ ਕੂਲ ਹੈ ਨਾ।
ਹਾਂ।
ਚਾ ਕਰਾ ਦਿਆ।
ਕੋਈ ਹੋਰ ਦੇਖ।
ਭੜਕੀਲਾ ਰੰਗ ਦੇ ਕੋਈ, ਭੜਕੀਲਾ ਜਿਹਾ, ਲਾਲ ਲੂਲ ਜਿਹਾ, ਲਾਲ।
ਭੜਕੀਲਾ ਜਿਹਾ ਤੈਨੂੰ ਲਾਲ ਕੱਢ ਕੇ ਦਿੱਤਾ ਸੀ ਮੈਂ, ਆਹ ਦੇਖ ਆਹ ਸੋਹਣਾ।
ਨਹੀਂ, ਇਹ ਨਹੀਂ, ਹੋਰ ਦੇਖ ਤਾਂ ਕੋਈ।
ਉਹ ਕਹਿੰਦਾ ਭੜਕੀਲਾ ਜਿਹਾ ਰੰਗ ਦਿਖਾ ਕੋਈ, ਮੈਂ ਕਿਹਾ ਲੈ ਚੱਕ ਆ ਚੱਕ।
ਆਹ ਦੇ ਭੜਕੀਲਾ ਜਿਹਾ।
ਨਹੀਂ, ਇਹ ਨਹੀਂ, ਇਹ ਫੁੱਲ ਬਹੁਤ ਆ ਗਿਆ ਨਾ। ਹੈ
ਮੈਂ ਇੱਥੇ ਖਾਦੀ ਹੋਣਾ ਹੁਣ।
ਚੱਕ ਭਾਈ, 50 ਰੁਪਏ ਦਾ ਲੋਟ ਆ, 50 ਰੁਪਏ ਦਾ ਤਾਂ।
ਹਾਂ ਨਾ ਠੀਕ ਆ।
ਚੱਕੋ ਭਾਈ,
ਉਹ ਤਾਂ ਕਾਲਾ ਜਿਹੜਾ ਕਢਾਉਣਾ ਕਢਾ ਦੇ, ਜਿਹੜਾ ਹੋਰ ਕਰਨਾ ਕਰ।
ਚੱਕ ਭਾਈ, ਠੀਕ ਆ,
ਹਾਂ ਹਾਂ ਪੂਰਾ। ਮੈਂ ਤੈਨੂੰ ਪਹਿਲੀ ਵਾਰ ਕਹਤਾ ਮੈਂ ਆਹ ਲੈ ਲਾ।
ਬਾ ਓਕੇ ਆ, ਚੱਲ ਬਾ ਠੀਕ ਆ ਵੀ ਕਰਤਾ ਫਾਈਨਲ।
ਮੰਨਦੇ ਕੁੜੀ ਪਸੰਦ ਮੇਰੀ।
ਤੈਨੂੰ ਦਿਖਾਉਣੇ ਆ।
ਲੈ ਭਾਈ, ਆਹ ਸੂਟ ਬੀਬੀ ਨੂੰ ਲੈ ਕੇ ਦਿੱਤਾ।
ਆ ਦਿਖਾ ਮੈਨੂੰ ਆਹ ਆਂਟੀ, ਆਹ ਚੀਜ਼ ਦੇਖੋ ਵੀਰੇ, ਇਹ ਕਲਰ ਲਾਈਟ ਡਾਰਕ ਸਾਰੇ ਤਰ੍ਹਾਂ ਦਾ ਮਿਲ ਜਾਣਾ।
ਚੱਕ ਚੱਕ ਕਰਸੀ ਦੇਖ।
ਕਹਿੰਦੇ ਬਣਾਉਣਾ ਵੀ ਪਲਾਜੋ ਆ ਇਹ।
ਹਾਂ, ਬਣਾਉਣਾ ਹੀ ਪਲਾਜੋ ਆ।
ਪਲਾਜ਼ੋ ਅੰਬਰੇਲਾ।
ਉਹਨੂੰ ਕਹਿਣਾ ਤੂੰ ਹੀ ਦੇਖ ਲੈ, ਪਤਾ ਤੂੰ ਜੈਸੀ ਨੂੰ ਮੜ ਜਾ ਕਹਿ ਦੇ, ਤਾਂ ਵਧੀਆ ਲੱਗੂ।
ਆ ਦੇਖੋ ਜੀ, ਆਹ ਵਾਲਾ ਕੱਪੜਾ ਦੇਖੋ, ਔਰ ਆਲ ਓਵਰ ਸੂਟ ਆ, ਇਕੱਠਾ ਕੱਪੜਾ ਇਹ ਭਲਾ ਹੀ ਕੇਡੀ ਦਾ ਬ੍ਰਾਂਡ ਆ, ਦੁਪੱਟਾ ਨਾਲ ਆਏਗਾ
ਲੈ ਭਾਈ,
ਆ
ਚੱਕ ਭਾਈ,
ਪ੍ਰਿੰਟ ਦਾ।
ਨਹੀਂ ਬੀਬੀ ਵਾਲਾ ਤਾਂ ਆਹੀ ਆ ਥੱਲੇ ਵਾਲਾ।
ਕਲਰ ਮਿਲ ਜਾਣਗੇ 3 ਤੋਂ 4 ਇਸ ਦੇ ਵਿੱਚ।
ਆਹੀ ਆ।
ਆਹ ਵਿੱਚ ਆਈ ਕਰੀ
ਨਹੀਂ ਵਧੀਆ ਲੱਗੂ ਯਾਰ ਸੂਟ ਨੂੰ ਇਹ, ਹਨਾ?
ਆਹ ਕੁਛ ਕਢਾਈ ਹੈ ਥੋੜੀ। ਆਹ ਦੇਖੋ ਜੀ।
ਵੱਖਰਾ ਪਾਓ ਜਿਹੜਾ ਲੋਕ ਦੇਖਣ ਵੀ, ਹਨਾ ਕੁਛ ਕਿ ਨਹੀਂ।
ਥੋੜੀ ਪੱਲੇ ਤੇ
ਲਓ ਭਾਈ, ਸਮਰਾਲੇ ਸ਼ਾਪਿੰਗ ਕਰਕੇ ਆ ਗਏ ਤੇ ਆਪਾਂ ਹੁਣ ਪੀਣ ਲੱਗਾ ਰਾਜ ਰਾਤ। ਤੇ ਬੰਦੇ ਬੈਠੇ ਨੇ ਆਪਣੇ।
ਜਿਹੜਾ ਤੇਰਾ।
ਮੌਸਮ ਦੇਖ ਕਿੰਨਾ ਸੋਹਣਾ ਨਾ।
ਹਾਂ, ਮੌਸਮ ਸਹੀ ਗੱਲ ਆ,
ਉਹ ਭਾਈ PB 26 restaurant 'ਚ ਬੈਠੇ ਆ ਅਸੀਂ।
ਸਹੀ ਗੱਲ ਆ। ਆਹ ਰੋਡ ਤੇ ਬੈਠੇ ਆ, ਖੰਨੇ ਨੂੰ ਰੋਡ ਜਾਂਦਾ, ਰਸਤੇ 'ਚ ਰੁਕੇ ਦੀ। ਬਾਈ ਉਧਰ ਬਣਾ ਰਿਹਾ ਰਸ। ਬਾਕੀ ਸ਼ਾਪਿੰਗ ਕਰਿਆ ਕੇ ਦਿਖਾਉਂਦੇ ਆ ਕੀ ਕੀ ਲੈ ਕੇ ਆਏ ਆ।
ਕਮਾਲ ਦੀ ਉਹ ਆ ਬਾਈ, ਉਹ ਹੈ ਪੂਰੇ ਹਵਾ ਕਮਾਲ ਦੀ ਚੱਲ ਰਹੀ ਆ ਬਹੁਤ ਸੋਹਣਾ ਮੌਸਮ।
ਹੈਂ, ਹਾਂ,
ਸ਼ਾਪਿੰਗ ਜੀ ਇੱਕ ਤਾਂ 5-500 ਦੇ ਦੁਪੱਟੇ ਲਏ ਨੇ।
ਬਾਈ ਨੇ ਸਫਾਈ ਕੀਤੀ ਹੋਈ ਹੈ ਨਾ ਸਾਰੀ ਉਰੇ,
ਕਿਵੇਂ ਸਫਾਈ ਕਰੀ ਹੋਈ ਆ।
ਹਾਂ, ਆਹ ਚੀਜ਼ ਵਧੀਆ
ਹਾਂ,
ਕੀਤੀ ਹੋਈ ਹੈ ਨਾ ਪੂਰੀ।
ਇਹ ਨੈਚੁਰਲ ਚੀਜ਼ ਆ, ਨੈਚੁਰਲ।
ਤੈਨੂੰ ਲੈਮਨ ਕਰਾਤਾ, ਰਸ ਨਾ ਪੀ ਲਿਆ ਤੇਰਾ।
ਅਸੀਂ ਰਸ ਪੀ ਲਾਂਗੇ।
ਮੈਂ ਕਿਹੜਾ ਦੇਖੀ ਨਹੀਂ
ਉਧਰ ਬਾਈ ਤਿਆਰ ਕਰਦਾ। ਚੱਲ ਲਓ ਵੀ, ਜੂਸ ਆ ਗਿਆ ਆਪਣਾ। ਬਾਈ ਨੇ ਸਟੀਲ ਦੇ ਗਲਾਸ 'ਚ ਹੀ ਪਾਤਾ, ਉਹ ਬੰਦੇ ਨੇ ਪੀ ਵੀ ਲਿਆ ਉਧਰ।
ਜ਼ਿਆਦਾ ਠੰਡਾ
ਪੀ ਕੇ ਦੇਖ ਜਮੇ
ਓਏ ਉਹ ਕਰੀ ਜਾਂਦਾ ਅਰਸੀ, ਕੀ ਕਰਨਾ ਸੀ ਉਹ
ਹੈ।
ਆਏ
ਚੈਸ। ਆਏ ਹਾਂ, ਲੈ ਚੱਕ, ਡੋਲ ਨਾ ਲਈ
ਖੜ ਜਾ ਖੜ ਜਾ, ਮੈਂ ਰਹਿ ਗਿਆ।
ਆਹੋ ਠੀਕ ਆ, ਨਾਰਮਲ ਆ।
ਹੁਣ ਮੰਮੀ ਦੇ ਕੱਪੜਿਆਂ ਤੇ।
ਆ ਚੱਕ। ਹਾਂ, ਵੱਡਾ ਵੱਡਾ ਗਲਾਸ ਹੀ ਕਰਾ ਲਿਆ।
ਠੀਕ ਆ, ਠੀਕ ਆ।
ਚੱਲ
ਤੋਂ ਠੰਡਾ ਲੱਗਦਾ ਗਲਾਸ, ਮੈਂ ਜ਼ਿਆਦਾ ਠੰਡਾ ਕਰਾ ਲਿਆ।
ਲਓ ਜੀ, ਆਪਾਂ ਪਹੁੰਚ ਚੁੱਕੇ ਤੀ ਘਰੇ ਸਮਰਾਲੇ ਤੋਂ ਆ ਕੇ। ਸ਼ਾਪਿੰਗ ਆਪਾਂ ਬਥੇਰੀ ਕਰ ਲਈ ਤੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਲੈ ਕੇ ਆਏ ਆ। ਲਿਆ ਭਾਈ, ਅਗਲਾ ਭਾਈ ਗੁੱਡੀ ਲੱਗ ਗਈ ਖੋਲਣ ਇੱਧਰ। ਸਿਆ ਸਿਆ।
ਪਹਿਲਾਂ ਤਾਂ ਅਸੀਂ ਲਿਆਂਦੇ ਦੁਪੱਟੇ।
ਕਾਹਦਾ ਜਾਣਾ ਜੀ, ਬਹੁਤ ਗਰਮੀ ਪੈ ਰਹੀ ਹੈ।
ਸਹੀ ਗੱਲ ਆ, ਗਰਮੀ ਬਹੁਤ ਆ।
ਗਰਮੀ ਵੀ ਨਹੀਂ ਇੰਨੀ, ਸਰੀਰਾਂ 'ਚ ਜਾਨ ਨਹੀਂ। ਮੈਂ ਲੈ ਕੇ ਦਿਖਾ ਦਾਂ ਆਪਦਾ ਪਹਿਲਾਂ ਅਗਲੇ।
ਲੈ ਕੇ ਦਿਖਾ ਦੇ। ਮੈਨੂੰ ਤਾਂ ਆਹ ਸੂਟ ਬਹੁਤ ਸੋਹਣਾ ਲੱਗਿਆ।
ਸਮਾਲੀ ਸਮਾਲੀ
ਕਿਹੜਾ ਆਹ?
ਆਹ
ਖੜ ਜਾ ਜੀ।
ਅੱਛਾ, ਤੈਂ ਹੀ ਲਿਆ ਇਹ?
ਆਹ ਵਾਲਾ। ਨਹੀਂ, ਇਹ ਤਾਂ ਅਜੇ ਆਪਾਂ
ਨਹੀਂ, ਆ ਤਾਂ ਬਾਹਲਾ ਹੀ ਸੋਹਣਾ,
ਲਓ ਜੀ, ਇਹੋ ਜਿਹੇ ਦੁਪੱਟੇ ਲਿਆਂਦੇ ਨੇ ਸੀ। ਆਹ ਮੇਰਾ ਜੀ, ਦੱਸੋ ਰੰਗ ਕਿਵੇਂ ਦਾ ਲੱਗਿਆ?
ਹੂੰ, ਚੱਕ ਭਾਈ,
ਮੈਨੂੰ ਤਾਂ ਬਹੁਤ ਪਿਆਰਾ ਲੱਗਿਆ ਡਿਜ਼ਾਈਨ ਤੇ ਰੰਗ ਜੀ।
ਮੈਨੂੰ ਤਾਂ ਬਾਹਲਾ ਹੀ ਸੋਹਣਾ,
ਆਹ ਫੜਾ ਸੂਟ ਵਾਲੇ ਲਿਫਾਫੇ।
ਹੈ ਕਲਰ ਤੇ ਡਿਜ਼ਾਈਨ ਮੈਨੂੰ ਤਾਂ ਬਹੁਤ ਪਿਆਰਾ ਲੱਗਿਆ।
ਬਾਹਲਾ ਹੀ ਸੋਹਣਾ ਲੱਗਿਆ।
ਜਿਹੜਾ ਆਪਣੀ ਪਸੰਦ ਦਾ ਉਹ ਕੱਢ ਕੇ, ਆਪਣੀ ਪਸੰਦ ਵਾਲਾ ਕੱਢ ਦੁਪੱਟਾ।
ਦੁਪੱਟਾ
ਹੂੰ, ਸਿਰਾ ਸਿਰਾ ਰੰਗ ਸਿਰਾ ਕਹਿੰਦੇ ਇਹਨੂੰ।
ਆਹ ਸਿਰੇ ਵਾਲਾ,
ਆਹ ਆਹ ਲੈ ਚੱਕ।
ਆਹ ਤੇਰੇ ਵਾਲਾ ਕੁੜੇ,
ਹੂੰ,
ਇਹਦੀ ਲੈਸ ਵਧੀਆ ਲੱਗੀ ਹੋਈ ਆ।
ਕੁੜੇ ਦੀ ਲੈਸ ਬਹੁਤ ਸੋਹਣੀ ਲੱਗੀ ਵੀ ਹੈ, ਪਰ ਸਾਡੇ ਵਾਲਾ ਲੈਸਾਂ ਨਹੀਂ ਹੈਗਾ। ਤੂੰ ਵਧੀਆ ਰਹੇਗੀ, ਅਸੀਂ ਤਾਂ ਠੱਗੇ ਗਏ, ਸਾਡੀ ਲੈਸ ਨਹੀਂ ਰਹੀ। ਲੈ ਭਾਈ ਦੇਖ ਲੈ, ਵਧੀਆ ਇਹ।
ਚੱਕ ਲੈ, ਲੈ ਚੱਕ। 5 ਸਾਲ ਨਹੀਂ ਜਾਂਦਾ ਕਿਤੇ ਇਹ। ਜੇ ਨਾ ਲਵੇ ਬੰਦਾ, ਜੇ ਬੰਦਾ ਨਾ ਲਵੇ।
ਆ ਤੇਰੀ ਬੁੜੀ ਦਾ ਦਿਖਾਵਾਂ ਦਾ,
ਉਹ ਵੀ ਦਿਖਾ ਦੇ ਕੋਈ ਨਾ।
ਆ ਤੇਰੀ ਬੁੜੀ ਦਾ।
ਹੂੰ,
ਇਹ ਵੀ ਸੋਹਣਾ ਲੱਗਿਆ ਮੈਨੂੰ ਡਿਜ਼ਾਈਨ।
ਇਹ ਵੀ ਵਧੀਆ। ਹਾਂ, ਇਹ ਵੱਡਾ ਲੱਗਦਾ ਉਹਨੂੰ ਹਨਾ।
ਹਾਂ, ਰੰਗ ਇਹਦਾ ਵੀ ਸੋਹਣਾ।
ਇਹ ਵੱਡਾ ਹਨਾ,
ਆ ਭਾਈ ਅੰਮ੍ਰਿਤਪਾਲ ਦੀ ਮੰਮੀ ਦਾ, ਜਾਣੀ ਕਿ ਮੇਰੀ ਭਰਜਾਈ ਦਾ।
ਹਾਂ।
ਲਓ ਜੀ, ਇਹ ਵੀ ਚੈੱਕ ਕਰੋ, ਇਹ ਕਿਵੇਂ ਲੱਗਿਆ।
ਹੂੰ, ਇਹ ਵੱਡਾ ਹਨਾ।
ਇਹ ਵੱਡਾ ਉਹਦੇ ਨਾਲ।
ਹੂੰ, ਫਿਰ ਉਹ
ਮੇਰਾ ਵਾਲਾ ਬਥੇਰਾ ਵੱਡਾ, ਮਿਣ ਕੇ ਦੇਖ ਲਓ, ਮੇਰੇ ਵਾਲਾ ਇੱਕ ਨੂੰ ਜਲਾ।
ਉਹ ਕੋਈ
ਲਓ ਜੀ, ਆ ਗੱਗੀ ਦੀ ਮੰਮੀ ਦਾ, ਗੱਗੀ ਦੀ ਸੱਸ ਮਾਂ ਦਾ, ਜਾਣੀ
ਚੱਕ ਭਾਈ, ਸਾਰੇ ਦਿਖਾਣੇ ਆ, ਸਾਰੇ ਦਿਖਾਣੇ ਆਪਾਂ ਨੇ।
ਮੇਰੀ ਕੁੜਮਣੀ ਦਾ।
ਆ ਵੀ ਸੋਹਣਾ,
ਲਓ ਭਾਈ।
ਇਹ ਵੀ ਦੇਖੋ ਜੀ ਕੈਸਾ ਲੱਗਿਆ। ਮੇਰੀ ਕੁੜਮਣੀ ਰੰਗ ਬਹੁਤ ਵਧੀਆ ਪਾਉਂਦੀ, ਪਰਪਲ ਜੇ ਤੇਜ਼ ਰੰਗ ਪਾਉਂਦੀ ਹੈ ਜੀ, ਉਹ ਫਿੱਕਾ ਪਾਉਂਦੀ ਨਹੀਂ ਹੈਗੀ।
ਹੂੰ, ਵਧੀਆ ਦੁਪੱਟੇ ਵਧੀਆ ਨੇ।
ਉਹਨੂੰ ਤਾਂ ਕਰਕੇ ਅਸੀਂ ਇਹੋ ਜਿਹਾ ਲੈ ਕੇ ਦਿੱਤਾ। ਉਹ ਸਕੀਨਣ ਵਾਲੀ ਹੈ ਜੀ ਮੇਰੀ ਕੁੜਮਣੀ।
ਆਹ ਦੋਨੇ ਕਾਲੇ ਮੇਰੇ ਨੇ।
ਬਾਹਲਾ ਹੀ ਕੂੜਾ ਹੈ।
ਆ ਗੱਗੀ ਦੇ
ਲੈ ਆ ਕਾਲੇ ਸਾਡੀ ਗੁੱਡੀ ਦੇ ਨੇ ਜੀ, ਨਾ ਲਾਲ ਹੈਗਾ ਵਿੱਚ ਕੁੜੇ।
ਆਹ ਇਹਦੇ ਲੜਾ ਦੇ ਲਾਲ
ਤਾਂ ਦੋਏ ਕਾਲੇ ਲੈ ਲਿਓ। ਦੱਸ, ਤੂੰ ਇੱਕ ਤਾਂ ਰੰਗ ਹੋਰ ਲੈਂਦੀ।
ਹੋਰ ਦੇ ਲੋ, ਦੋ ਕਾਲੇ ਲੈ ਲੈ, ਇੰਨੇ ਪਏ ਸੀ ਉੱਥੇ। ਆਹ ਕਾਲਾ ਵੱਡਾ ਗੱਗੀ। ਆਹ ਗੁਰਪ੍ਰੀਤ ਦੇ ਨੇ ਜੀ, ਗੱਗੀ ਦੇ,
ਕਾਲਾ ਹਰੇਕ
ਚੱਲ ਆ ਲਾ।
ਜਾਣੀ ਕਿ ਮੇਰੀ ਗੁੱਡੀ ਦੇ।
ਸੂਟ ਨਾਲ ਚੱਲ ਜਾਂਦਾ, ਜਿਹੜਾ
ਆਹ ਨਹੀਂ ਮੈਨੂੰ ਸੋਹਣਾ ਲੱਗਾ,
ਨਹੀਂ,
ਮਰਜ਼ੀ ਲੈ।
ਆਹ ਕੀ ਲਿਆ ਤਾ?
ਕਿਹੜਾ ਆ ਚਕਾਇਆ ਸੀ ਤਾਂ ਆ ਤਾਂ ਮੈਂ ਪਹਿਲੇ ਜਾਂਦੀ ਸੱਟ ਨਾ
ਆਹ ਮੈਂ ਚੁਕਾ ਦੀ, ਵਧੀਆ ਨਹੀਂ ਮੈਨੂੰ ਸੋਹਣਾ ਨਾ।
ਆਹ ਸਾਰੇ ਕਾਲਾ ਆ ਗਏ। ਉਹਦੇ ਚ ਲਾਲ ਰੰਗ ਹੈਗਾ ਨਾ, ਉਹ ਚ ਲਾਲ ਰੰਗ
ਆ ਚਕਾਇਆ ਸੀ ਤੂੰ,
ਇਹ ਕਾਲਾ ਵੀ ਨਹੀਂ, ਪੀਲਾ ਕਾਲਾ।
ਹੈਗਾ, ਉਹ ਚ ਲਾਲ ਰੰਗ ਹੈਗਾ ਹਨਾ।
ਉਹ ਚ ਲਾਲ ਹੈ।
ਇਹ ਛੋਟਾ ਫਿਰ ਕਿ ਨਹੀਂ?
ਨਹੀਂ, ਵੱਡਾ ਦੁਪੱਟਾ ਤਾਂ।
ਉਹ ਤਾਂ ਵੱਡੇ ਹੀ ਨੇ ਦੁਪੱਟੇ ਤਾਂ,
ਹੂੰ,
ਵਧੀਆ ਨੇ ਤਕਰੀਬਨ।
ਆ
ਬੱਟੇ ਵੀ ਠੀਕ ਆ।
ਆਉਂਦਾ ਵੀ ਕੀ ਹੁਣ 500 ਦਾ?
ਆਉਂਦਾ ਵੀ ਕੀ ਆ।
ਆਹ ਦੁਪੱਟਾ ਵਧੀਆ।
500 ਦਾ ਆਉਂਦਾ ਵੀ ਕੀ ਹੈ ਜੀ?
ਸਹੀ ਗੱਲ ਆ,
ਅੱਜ ਫਿਰ ਕੇ ਹੀ ਆਇਆ ਸਾਰੇ ਜਬੜਾ 2000 ਤੋਂ ਘੱਟ ਸੂਟ ਨਹੀਂ ਬੋਲਦੇ। ਆ ਦੁਪੱਟਾ 500 ਦਾ ਆ ਗਿਆ ਤਾਂ ਕੀ ਗੱਲ ਹੈ? ਜਾਣੀ ਇੱਕ ਬਿੰਦੀ ਕੱਟ ਦੋ, ਚਲੋ ਇਹ ਤੁਹਾਡੀ ਮਰਜ਼ੀ ਆ। ਕੱਟਣੇ ਕੱਟ ਦੋ, ਨਹੀਂ ਲੱਗੀ ਰਹਿਣ ਦੋ।
ਸਹੀ ਗੱਲ ਆ। ਲੈ ਭਾਈ।
ਨਹੀਂ, ਆਹ ਤਾਂ ਮੈਨੂੰ ਬਹੁਤ ਸੋਹਣਾ ਲੱਗਿਆ।
ਇਹ ਹੌਲੇ ਬਹੁਤ ਸੋਹਣੇ ਨੇ। ਕਿਉਂ ਗੱਗੀਏ?
ਹਾਂ, ਆਹ ਮੈਨੂੰ ਬਹੁਤ ਸੋਹਣਾ ਲੱਗਿਆ।
ਤੈਨੂੰ ਕਹਿੰਦੇ ਇਹਦੇ ਨਾਲ ਤਾਂ ਲੈ ਲੈ ਤੂੰ, ਫਿਰ ਲੈਂਦੀ ਨਹੀਂ ਕਾਟਨ ਤੇ। ਤੂੰ ਕਹਿੰਦੀ ਮੈਂ ਲੈਂਦੀ ਨਹੀਂ, ਨਹੀਂ ਤੈਨੂੰ ਲਿਆਂਦੀ ਕਿ ਤਾਂ ਬਹੁਤ ਹੀ ਸੋਹਣਾ।
ਨਾ, ਆਹ ਤਾਂ ਮੈਂ ਲੈ ਲੈਂਦੀ।
ਆ ਸੂਟ ਕਿੰਨਾ ਸੋਹਣਾ,
ਮੈਨੂੰ ਤਾਂ ਆਪ ਬਹੁਤ ਸੋਹਣਾ ਲੱਗਿਆ ਇਹ,
ਹਾਂ ਵਧੀਆ।
ਹਾਂ, ਬਾਹਲਾ ਸੋਹਣਾ ਰੰਗ ਹੈ।
ਬੀਬੀ ਨੂੰ ਨਹੀਂ ਪਸੰਦ ਆਇਆ ਇਹ।
ਕਿਉਂ ਉਹਦੇ ਚ ਕੀ ਮਾੜਾ?
ਮੈਨੂੰ ਡਿਜ਼ਾਈਨ ਵੀ ਸੋਹਣਾ ਲੱਗਿਆ।
ਤੂੰ ਮੋੜ ਦੇ।
ਨਹੀਂ, ਸੂਟ ਤਾਂ ਵਧੀਆ ਹੈ ਬਾਈ।
ਅਸੀਂ ਤਾਂ ਮੰਗਣੇ ਦੀ ਸ਼ਾਪਿੰਗ ਕਰੀ ਸੀ ਮੈਂ ਤੇ ਪਾਲੀ ਨੇ ਤਾਂ।
ਸ਼ੌਕ ਵਜੋਂ
ਕੋਈ ਨਾ ਫਿਰ।
ਕਿਉਂ, ਇਹ ਸੂਟ ਚ ਕੀ ਮਾੜਾ, ਕੀ ਕਮੀ ਹੈ ਇਹ 'ਚ?
ਹੋਰ ਕੀ।
ਆ ਲਿਆਂਦੇ ਨੇ ਜੀ ਅਸੀਂ ਕੱਪੜੇ, ਪਰ ਕੱਪੜੇ ਦਾ ਰੇਟ ਕੁਛ ਨਹੀਂ ਜੀ, ਪੁੱਛਣ ਦਾ ਨਹੀਂ ਹੈ।
ਆਹ ਦੋ ਹੀ ਸੂਟ ਮੈਨੂੰ ਘੈਂਟ ਲੱਗੇ।
ਹੂੰ, ਵਧੀਆ ਨੇ। ਤੇ ਮਤਲਬ ਹੈਗੇ ਤਾਂ ਥੋੜੇ ਸਿਆਣੇ ਵਾਲੇ ਦੀ ਹੈ ਨਾ ਇਹ।
800-800 ਦੇ ਰੇਟ ਨਹੀਂ ਪੁੱਛਣ ਦਾ ਰਿਹਾ ਕੱਪੜੇ ਦਾ ਜੀ।
ਉੱਚੀ ਉੱਚੀ ਕਰ।
ਨਾਲ ਹੀ ਦੁਪੱਟੇ ਵਗੈਰਾ ਨੇ। ਚੱਲ
ਅੱਛਾ, ਲਓ ਜੀ, ਆਹ ਕੁਛ ਆਪਾਂ ਲੈ ਕੇ ਆਏ ਆ।
ਬਸ ਆਹੀ ਕੁਛ ਸੀ ਆਪਣਾ।
ਹੋਰ ਲੈ ਦੱਸ, ਤਿੰਨ ਦੁਕਾਨਾਂ ਕਰ ਲਈਆਂ।
ਹਾਂ, ਮੈਂ ਨਹੀਂ ਲੈ ਕੇ ਆਇਆ ਜੀ ਬਸ।
ਉਹ ਤਾਂ ਜਿਹੜਾ ਲੈ ਕੇ ਗਿਆ ਸੀ ਉਹਦੇ ਨਾਲ ਤਾਂ ਕੱਢੇ ਹੀ ਨਹੀਂ।
ਅੱਛਾ,
ਅੱਜ ਮੰਗਾਇਆ ਵੀ ਤੇ ਤੋਂ।
ਹੋਰ ਦੱਸ ਲੈ, ਸਪੈਸ਼ਲ ਕੁਛ ਇੱਧਰ ਹੀ ਨਹੀਂ ਕਿਉਂਕਿ ਮਿਲ ਜਾਣਾ ਤਾਂ ਕੋਈ ਪਲੇਨ 'ਚ ਤਾਂ।
ਹੋਰ ਕੀ।
ਲਓ ਵੀ ਆਪਾਂ ਛੂਟ ਲਿਆ ਤੇ ਜਿਹੜੀ ਚੁੰਨੀ ਲਈ ਕ੍ਰਿਸ਼ਨਾ ਦੇ ਹਨਾ, ਚੁੰਨੀ ਵੀ ਕ੍ਰਿਸ਼ਨਾ ਲਈਆਂ ਨੇ ਆਪਾਂ ਨਾ।
ਇਹਦਾ ਰੰਗ ਵੀ ਹੁਣ ਸੋਹਣਾ ਲੱਗਦਾ ਨਾ।
ਹੂੰ।
ਆਹ ਦੇ ਭਾਈ, ਆਹ ਹੱਟੀ ਆ ਬਾਈ ਦੀ ਸਮਰਾਲੇ। ਚੱਕੋ ਭਾਈ। ਹਾਂ ਬਾਈ, ਬਸ ਓਕੇ ਆ, ਸ਼ਾਪਿੰਗ ਡਨ, ਓਕੇ। ਲਓ ਬਈ।
ਓਕੇ, ਹੁਣ ਤਾਂ ਸਿਰ ਦੁਖਦੇ ਨੇ, ਚਾਹ ਪੀਂਦੇ ਆ।
ਅਸੀਂ ਤਾਂ ਠੱਗੇ ਗਏ।
ਕਿਉਂ?
ਗੁਰਪ੍ਰੀਤ ਆਣੀ ਵੀ ਲੈਸ ਲੱਗੀ ਹੋਈ ਆ,
ਅੱਛਾ
ਸੇਮ ਔਕਣ ਦੀ ਉਹ ਆ।
ਉਹ ਹਰੀ ਨੂੰ ਵੀ ਲੈਸ ਲੱਗੀ ਹੋਈ ਆ। ਮੈਂ ਅਸੀਂ ਆਪਾਂ ਠੱਗੇ ਗਏ ਜਿਹੜੇ ਦੋ ਤਿੰਨ ਹੋਰ ਲੈਣੇ। ਮੈਂ ਗੱਗੀ ਦੀ ਮੰਮੀ,
ਅੱਛਾ ਅੱਛਾ,
ਮੇਰੇ ਦੂਈ ਤੇ ਤਾਂ ਨਹੀਂ,
ਸਾਸੂ ਮਾਂ ਤੇ ਇਹਦੀ ਮਾਂ ਠੱਗੀਆਂ ਗਈਆਂ, ਸਾਨੂੰ ਲੈਸ ਨਹੀਂ ਹੈਗੀ ਨਾ ਦੂਈ
ਹੈ ਨਹੀਂ ਇਹਨਾਂ ਦੇ।
ਮਾਮੀ ਵਾਲੇ ਤੇ ਵੀ ਨਹੀਂ ਹੈਗੀ।
ਮਾਮੀ ਵਾਲੇ ਤੇ ਵੀ ਨੀ ਲੱਗੀ।
ਅੱਛਾ,
ਅਸੀਂ ਠੱਗੇ ਗਏ ਗੱਗੀ ਯਾਰ। ਜਸਪ੍ਰੀਤ ਵਧੀਆ ਰਹਿ ਗਿਆ ਭਾਈ, ਕੀ ਆ ਦੋਨੋਂ ਜਸਪ੍ਰੀਤ,
ਚੱਕ ਭਾਈ।
ਹੈਲੋ।
ਗੁਰਪ੍ਰੀਤ ਤੇ ਜਸਪ੍ਰੀਤ ਵਧੀਆ ਰਹਿ ਗਏ, ਅਸੀਂ ਠੱਗੇ ਗਏ।
ਹਾਂ।
ਮੇਰੇ ਵਾਲੀਏ ਤੂੰ ਨਾ ਔਖੀ ਹੋ ਜੀ, ਤੈਨੂੰ ਫੇਰ ਆਈ ਨੂੰ ਲੈ ਕੇ ਦਊਂ ਜਿਹੋ ਜਿਹਾ ਰੰਗ ਪਸੰਦ ਹੋਊ। ਵੀ ਮੈਨੂੰ ਨਹੀਂ ਲਿਆਈ। ਹੋਰ ਕਹੇਗੀ ਮੰਮੀ ਆਪ ਨਹੀਂ ਲਿਆਈ, ਮੈਨੂੰ ਵੀ ਕੋਈ ਝੱਗਾ ਚੁੰਨੀ ਲਿਆਈ ਹੋਈ। ਬਥੇਰੇ ਲੈ ਕੇ ਦੇਣੇ ਨੇ ਤੈਨੂੰ ਅਜੇ ਜਦ ਆਵੇਂਗੀ।
ਗਰਮੀ ਆ ਹਜੇ ਕਾ।
ਅੱਛਾ।
ਹੋਰ ਹੁਣ ਗਰਮੀ ਜ਼ਿਆਦਾ ਦੀ
ਹਲੇ
ਹਾਂ।
ਜਦ ਤਾਂ ਸਿਆਲ ਨੂੰ ਆਉਣਾ ਜਦ ਲੈ ਦੂੰ। ਵਿਆਹ ਸਾਡੇ ਦੋ ਨੇ ਜੀ, ਤੁਸੀਂ ਐਂ ਗੈਸ ਕਰਿਓ ਪਹਿਲਾਂ ਵੀ ਕਿਹੜੇ ਵਿਆਹ ਦੀ ਸ਼ਾਪਿੰਗ ਹੋ ਰਹੀ ਹੈ।
ਹੈ।
ਹੂੰ
ਦੋਏ ਮੁੰਡੇ ਨਾਲ ਤੀ
ਯੈਸ,
ਹਾਂ ਹਾਂ ਹਾਂ।
ਵਿਆਹ ਵਾਲੇ,
ਵਿਆਹ ਵਾਲੇ ਮੁੰਡੇ ਦੋਹੇ ਨਾਲ ਸੀਗੇ। ਹੁਣ ਤੁਸੀਂ ਦੇਖ ਲਿਓ ਪਹਿਲਾਂ ਕਿਹੜੇ ਦੇ ਵਿਆਹ ਦੀ ਸ਼ਾਪਿੰਗ ਕਰ ਰਹੇ ਆ।
ਦੋਨਾਂ ਦੇ ਵਿਆਹ ਨੇ। ਤੁਸੀਂ ਐਂ ਗੈਸ ਕਰਿਓ ਪਹਿਲਾਂ ਕਿਹੜੇ ਵਿਆਹ ਦੀ ਸ਼ਾਪਿੰਗ ਹੋ ਰਹੀ ਹੈ ਜੀ।
ਮੈਨੂੰ
ਇਹ ਤੁਹਾਨੂੰ ਅਸੀਂ ਦੱਸਣਾ ਨਹੀਂ, ਇਹ ਤੁਹਾਨੂੰ ਗਾਹਾਂ ਬਲੌਗ ਦੱਸੂ ਅੱਗੇ ਗਾਹਾਂ ਜਿਉਂ ਜਿਉਂ ਆਪਾਂ ਅੱਗੇ ਅੱਗੇ ਜਾਵਾਂਗੇ ਜੀ।
ਹੂੰ ਆਪਾਂ ਦਿਖਾਣੇ ਆ ਸਾਰਾ ਕੁਝ।
ਹੋਰ ਕਿਵੇਂ
ਓ ਹੈਲੋ।
ਇੱਧਰ ਫੋਨ ਆ ਗਿਆ ਅੰਮਾ ਦਾ।
ਉਧਰ ਭਾਈ ਬੀਬੀ ਨੂੰ ਫੋਨ ਆ ਗਿਆ, ਬਿਜੀ ਆ ਥੋੜੀ ਬੀਬੀ ਇਹ।
ਲੜਪੀ ਜੀ ਕਿਸੇ ਨਾਲ, ਉਹ ਸੁਭਾਅ ਬਹੁਤ ਗਰਮਾ ਗਰਮੀ ਕਰਕੇ ਉਹ ਲੜਪੀ ਕਿਸੇ ਨਾਲ,
ਖਰਚਾ ਮਾਰੀ।
ਖੜ ਜਾ ਖੜ ਜਾ,
ਕਰ ਦੇ, ਕੱਟ ਤਾ
ਜਾਣੀ ਕਿ ਪਾਲੀ ਦਾਦੀ,
ਕੱਟਤਾ ਕੱਟਤਾ।
ਕੱਟ ਤਾ।
ਅਮਰਤ ਦੀ ਦਾਦੀ, ਉਹਨੂੰ ਗਰਮੀ ਬਹੁਤ ਲੱਗਦੀ ਜੀ, ਉਹ ਤੜਫ ਹੋ ਗਈ।
ਹੂੰ ਫੇਰ ਆ ਜਾਣਾ, ਫੇਰ ਆ ਜਾਣਾ।
ਕੋਈ ਕੱਟ ਕੇ ਭੱਜ ਗਿਆ ਫਿਰ ਲੜ ਕੇ। ਇਹ ਸਾਨੂੰ ਪਤਾ ਨਹੀਂ ਕੌਣ ਦੀ ਫੋਨ ਕਿਹਨੇ ਕਰਿਆ ਸੀ।
ਬੀਬੀ ਸਾਡੀ ਭਾਈ ਫੋਨ ਹੀ ਬੜਾ ਸੁਣਦੀ ਆ।
ਇਹ ਅਸਲੀ ਤਾਂ ਜੀ ਪਾਲੀ ਦਾਦੀ ਤਾਂ ਗੁੱਸੇ ਹੋਈ ਆ, ਜਾਣੀ ਕਿ
ਆ ਗਿਆ ਫੇਰ, ਆ ਗਿਆ ਫੇਰ, ਆ ਗਿਆ।
ਫੇਰ ਆ ਗਿਆ।
ਮੇਰੀ ਮੰਮੀ ਇਹ ਤਾਂ ਗੁੱਸੇ ਹੋਈ, ਨਾ ਤਾਂ ਇਹਨੇ ਕੋਈ ਸੂਟ ਲਿਆਂਦਾ, ਨਾ ਇਹਨੇ ਉਸ ਕੋਈ ਦੁਪੱਟਾ ਲਿਆਂਦਾ, ਕਿਉਂਕਿ ਇਹਦੇ ਪਸੰਦ ਨਹੀਂ ਜੀ ਆਉਂਦਾ, ਨਾ
ਹੂੰ ਹੂੰ
ਨਹੀਂ, ਸੂਟ ਇੱਕ ਲੈ ਕੇ ਤਾਂ ਇਹਨੂੰ ਇਹ ਆਂਦਾ ਸੀ, ਅਸੀਂ ਮੰਗਣ ਦੀ ਤਿਆਰੀ ਲਈ ਵੇ, ਹੁਣ ਪਸੰਦ ਨਹੀਂ ਕਰਦੀ।
ਰੇਟ ਨਹੀਂ ਆਉਂਦਾ।
ਆਹਾ ਤੀ ਉਹ ਆਹਾ ਆਹਾ
ਮੈਂ ਤੇ ਪਾਲੀ ਨੇ ਤਾਂ ਇਹਦੇ ਲਈ ਹੀ ਪਸੰਦ ਕਰਿਆ ਸੀ, ਉਹਦੇ ਲਈ ਕਹਿੰਦੀ ਸੀ।
ਆਹੀ ਆਹੀ ਤੇ ਨਾ ਆਹਾ ਆਹੀ ਤੀ
ਹਾਂ ਹਾਂ, ਇਹੀ ਆ।
ਹਾਂ, ਆਹੀ ਸੀ।
ਆਲਾ ਵੀ ਦੱਸਿਓ ਵੀ ਆ ਸੂਟ ਪਾਉ ਵਧੀਆ ਨੇ ਕਿ ਦੱਸੋ।
ਇਹ ਦਾਦੀ ਦੇ ਪਸੰਦ ਨਹੀਂ ਜੀ ਆਇਆ।
ਹਾਂ, ਇਹ ਦੇਖ ਸੇ ਬਈ
ਬੇਬੇ ਵਾਸਤੇ ਇਹੀ ਸੂਟ ਹੁੰਦੇ ਨੇ ਹੁਣ ਗੱਲ ਤਾਂ ਕਢਾਈ ਵਾਲੇ ਪਾਉਣੇ ਆ।
ਕੱਢਿਆ ਹੀ ਹੋਇਆ।
ਕੱਢੇ ਹੋਇਆ ਇਹ? ਫੇਰ ਲੈ ਦੇਖ ਲੈ ਫਿਰ ਆ ਕੱਢਿਆ ਹੋਇਆ।
ਹਾਂ ਆ ਹੈਗਾ ਤਾਂ ਹੈਗਾ ਕੱਢਿਆ ਹੋਇਆ।
ਚੱਲ ਹੁਣ ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ।
ਫਿਰ ਤਾਂ ਇਸ ਪਾਲੀ ਵਾਲੇ ਪਸੰਦ ਆਉਣਾ ਸੀ ਜਿਹੜਾ ਦੂਆ ਦਵਾਉਂਦਾ ਸੀ ਬਾਅਦ ਚ।
ਲੈ ਕੇ ਕਹਿ ਰਹੇ ਵੀ ਪੋਤਾ ਲੈ ਕੇ ਦਿੱਤਾ
ਹਾਂ, ਉਹਦਾ ਫੋਨ 'ਚ ਬਿਜੀ ਆ ਜੇ, ਪਤਾ ਨਹੀਂ ਫੋਨ 'ਚ ਬਿਜੀ ਆ ਜੇ।
ਮੈਨੂੰ ਬਾਹਰ ਨਹੀਂ ਆਉਂਦੀ।
ਬਾਕੀ ਕੱਪੜੇ ਦੀ ਮਹਿੰਗਾਈ ਬਹੁਤ ਆ ਜੀ, ਤੁਹਾਨੂੰ ਦੱਸਿਓ ਕਿਵੇਂ ਲੱਗਿਆ ਕੱਪੜਾ। ਸਾਡੀ ਤਾਂ ਸ਼ਾਪਿੰਗ ਆ ਹੋਈ ਆ,
ਬਾਕੀ ਹੋਰ ਦਿਖਾਵਾਂਗੇ ਅੱਗੇ ਹੌਲੀ ਹੌਲੀ।
ਸਾਨੂੰ ਤਾਂ ਬਹੁਤ ਸੋਹਣਾ ਲੱਗਿਆ ਜੀ ਇਹੀ।
ਉਹ ਵੀ ਚੱਕ ਲਿਆ ਹੋਰ।
ਬਸ ਇੰਨੀ ਕਿਤੇ ਉਹ ਕਿੰਨੇ ਦੀ।
ਸਾਡਾ।
ਚੱਲ ਆ ਦੇ ਬੀਬੀ ਨੂੰ ਪਰ ਲਾ ਫਿਰ ਉਹ।
ਕਿਹੜਾ ਆਹ?
ਹਾਂ, ਭੜਕੀਲਾ ਰੰਗ ਪਾਉਣਾ।
ਕੀ ਆ?
ਕਰ ਬੀਬੀ ਨੂੰ ਭਰਾ ਦੇ ਜਿਹਨੇ ਭੜਕੀਲਾ ਰੰਗ ਪਾਉਣਾ।
ਨੋ,
ਨਹੀਂ ਕਛੂ।
ਇਹਦਾ ਫਿੱਕੇ ਜਿਹੇ ਨੇ ਸਾਰੇ, ਰੰਗ ਪਸੰਦ ਹੀ ਨਹੀਂ ਆਇਆ ਇਹਦੇ।
ਚੱਲ ਹਾਂ ਵੀ ਕੱਟਿਆ ਗਿਆ ਫੋਨ।
ਚਲੋ ਜੀ, ਲਾਲ ਲੈ ਕੇ ਦੇਵਾਂਗੇ ਹੁਣ ਕੱਢਿਆ ਹੋਇਆ ਵਿਆਹ ਨੂੰ।
ਕੱਟਿਆ ਗਿਆ ਕੱਦਾ।
ਲਾਲ ਹੀ ਲਾਲ ਹੀ ਚੱਲੂ ਦੁਬਾਰੇ ਬਹੁ ਨਹੀਂ ਲਹਿੰਗਾ ਲੈ ਲਾਂਗੇ।
ਤੂੰ ਲਹਿੰਗਾ ਲੈ ਦਾਂਗੇ।
ਨਾ ਲਹਿੰਗੇ ਹੈਗੇ ਬਥੇਰੇ, ਪਾ ਲਾਂਗੇ।
ਚਿੱਟਾ ਸਿਰਾ ਜੀ, ਲਾਲ ਸੂਟ ਪਾ ਦਾਂਗੇ
ਹਾਂ।
ਬੀਬੀ, ਇੱਕ ਤੇਰੇ ਕੋਲ ਘੱਗਰਾ ਪਿਆ ਹੁੰਦਾ ਸੀ ਕਾਲੇ ਰੰਗ ਦਾ,
ਉਧਰ ਕਿੰਨਾ ਜੱਚੂ।
ਦੇ ਤਾਂ
ਦੇਤਾ ਸੀ।
ਉਹ ਤਾਂ ਮੈਨੂੰ ਪਤਾ ਵੀ
ਪਾਣੀ ਤਾਂ।
ਅੱਛਾ, ਅੰਤ ਮਾਸੀ ਦਾ
ਲਓ ਭਾਈ, ਐਮਰਜੈਂਸੀ ਕਾਲ ਬਾਹਰੋਂ ਆਈ ਆ।
ਹਾਂ ਹਾਂ।
ਉਹਨੂੰ ਕੀ ਪਤਾ ਲੱਗਿਆ ਮੰਮੀ ਤਾਂ ਉੱਥੇ ਆ।
ਹੈ।
ਆਹ ਫੋਨ ਉਹਦਾ ਹੀ ਚੱਲਦਾ ਸੀ, ਹੁਣ ਵਿੱਚ ਆਪਾਂ ਬੋਲਦੇ ਸੀ।
ਹਾਂ ਹਾਂ।
ਜੇ ਪਾਲੀ ਕਹਿੰਦਾ ਤੇਰੇ
ਆਹ ਦੱਸਦੀ ਤਾਂ ਹੈ ਨਹੀਂ ਤੂੰ।
ਲਓ ਭਾਈ, ਬਾਹਰੋਂ ਬਾਹਰੋਂ ਕਾਲ, ਅਰਜੈਂਟ ਕਾਲ ਆ ਗਈ। ਦੁਬਈ 'ਚ ਪਾਣੀ ਆ ਗਿਆ ਨਾ, ਉੱਥੇ ਫੋਨ ਕਰ ਰਹੇ ਦੁਬਈ ਵਾਲੇ ਬੀਬੀ ਨੂੰ ਵੀ ਭਾਈ ਛੇਤੀ ਆ ਜਾ, ਪਾਣੀ ਪਾਣੀ
ਪਾਣੀ ਪਾਣੀ ਹੋ ਗਿਆ ਇੱਥੇ ਤਾਂ।
ਦੁਬਈ 'ਚ ਪਾਣੀ ਆ ਗਿਆ ਤਾਂ ਕਰਕੇ ਉਹ ਫੋਨ ਕਰ ਰਹੇ ਨੇ।
ਓਏ, ਉਹ ਦੂਏ ਨਾਲ ਦੇ ਬੰਦੇ ਦੇ ਲੋ ਧਰ ਪੈ ਗਈ ਸੀ।
ਧਰ ਪੈ ਗਈ।
ਕੌਣ?
ਉਹਨੇ ਸਕੂਟਰੀ ਚੱਕ ਲਈ, ਉੱਥੇ ਧਰ ਪੈ ਗਈ।
ਅੱਛਾ।
ਅਸੀਂ ਇੰਨਾ ਤਕੜਾ ਬੰਦਾ ਨਾਲ ਲਗਾਏ ਤੇ ਜੀ, ਉਹਨੇ ਇੱਕ ਸਕੂਟਰੀ ਚੱਕੀ ਤੇ ਧਰ ਪੈ ਗਈ ਉਹਦੇ।
ਹੈ।
ਸਾਡੇ ਨਾਲ ਇੰਨਾ ਬੰਦਾ ਘਟ ਗਿਆ ਤੇ
ਕਿੱਥੇ ਆ ਹੁਣ ਦੱਸ?
ਅਰਸ਼ਦੀਪ।
ਜਾਣ ਕੇ ਮੈਨੂੰ ਇੱਧਰ ਰੌਲਾ ਜਿਹਾ ਪੈਂਦਾ ਤਾਂ ਮੈਨੂੰ ਗੱਲ ਨਹੀਂ
ਕੱਢ ਦੇ,
ਸਾਵੇਂ ਤਾਂ ਉਹਨੇ ਐਤਵਾਰ ਪੈ ਕੇ ਲੰਘਾਉਣਾ ਸੀ
ਸੁਣਦੀ।
ਦੇਖ ਕੇ ਆਉਂਦੀ ਆ ਮੈਂ।
ਸਾਨੂੰ, ਤੁਸੀਂ ਉਹ ਪਰੇਸ਼ਾਨ ਕਰਤਾ।
ਲਓ ਭਾਈ, ਆਪਾਂ ਤੁਹਾਨੂੰ ਜਿਹੜੀ ਸ਼ਾਪਿੰਗ ਕਰਕੇ ਸਾਰੀ ਦਿਖਾਤੀ ਤੇ ਬਾਕੀ ਇੱਧਰ ਬੰਦੇ ਬੈਠੇ ਆ ਆਪਣੇ। ਹਾਂ ਵੀ ਕਰਦੇ ਐਂਡ ਫਿਰ ਬਲੌਗ ਨੂੰ।
ਅੱਜ ਦੀ ਸਾਡੀ ਇੰਨੀ ਹੋਈ ਸੀ ਜੀ ਸ਼ਾਪਿੰਗ।
ਹਾਂ,
ਜਿੱਦੇ ਫੇਰ ਜਾਵਾਂਗੇ ਫੇਰ ਦੱਸਾਂਗੇ ਤੁਹਾਨੂੰ। ਹੁਣ ਪਹਿਲਾਂ ਤੁਸੀਂ ਵਲੌਗ ਦੇਖਣੇ, ਸ਼ਾਪਿੰਗ ਬਹੁਤ ਕਰਦੇ ਆ ਮਾਰਚ ਤੋਂ ਲੈ ਕੇ। ਬੰਦੇ ਅਸੀਂ ਸਾਵੇਂ ਲਾਵੇਂ ਜਿਹੇ ਹੁੰਦੇ ਆ
ਬੰਦੇ ਘੱਟ ਹੀ ਹੁੰਦੇ ਆ, ਬਾਕੀ ਬੰਦੇ ਸਾਡੇ ਬਿਜੀ ਰਹਿੰਦੇ ਆ ਥੋੜੇ ਜਿਹੇ।
ਸਾਰੇ।
ਚਲੋ ਹਾਂ, ਤੇ ਠੀਕ ਆ ਜੀ, ਇਹ ਬਲੌਗ ਨੂੰ ਕਰਦੇ ਇੱਥੇ ਐਂਡ।
ਹਾਏ, ਗਰਮੀ ਬਹੁਤ ਆ।
ਤੁਹਾਡਾ ਸਾਰਿਆਂ ਦਾ ਇੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ ਨੇ। ਠੀਕ ਆ ਜੀ, ਧੰਨਵਾਦ ਜੀ।